ਕੀ ਨਾਮ ਹੈ ਜੀ?
ਆਨੰਦ ਸਰੂਪ।
ਨਾਮ ਜੀ, ਕੀ ਹੋਇਆ ਕੀ ਕੀ ਕਿੱਥੇ ਕਲੈਸ਼ ਹੋਇਆ ਤੇ ਕਿਹਦਾ ਹੋਇਆ ਤੇ ਕੌਣ ਜ਼ਖਮੀ ਹੋਇਆ?
ਇਹ ਦੋਨੋਂ ਬ੍ਰਦਰ ਨੇ, ਰਾਜਾ ਵਾਲੀਆ ਦਾ ਲੱਕੀ ਵਾਲੀਆ।
ਕੌਣ ਨੇ? ਕੋਈ ਇਹ, ਰਾਜਨੀਤਿਕ ਵਿਅਕਤੀ ਨੇ?
ਰਾਜਨੀਤੀ ਕੁਛ ਨਹੀਂ, ਇਹ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ। ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਥੀਗੜ੍ਹ ਤੋਂ ਤੇ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ।
ਹਾਂ ਹਾਂ, ਕੀ ਹੋਇਆ ਕੀ ਉੱਥੇ?
ਹੁਣ ਉਸ ਟਾਈਮ ਤਾਂ ਮੈਂ ਆਖਿਆ ਮੈਂ ਨਹੀਂ ਸੀ ਉੱਥੇ ਹੈਗਾ, ਮੈਂ ਅੰਮ੍ਰਿਤਸਰ ਗਿਆ ਦਾ ਸੀ।
ਹਾਂ
ਮੈਂ ਅੰਮ੍ਰਿਤਸਰੋਂ ਆਉਣ ਡਿਆ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ, ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ, ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਆ।
ਕਿੰਨੇ ਕੁ ਗੰਭੀਰ ਸੱਟਾਂ ਲੱਗੀ ਵੀ ਔਰ ਕੌਣ ਕੌਣ ਜ਼ਖਮੀ?
ਸੱਟਾਂ ਬਹੁਤ ਜ਼ਿਆਦਾ ਨੇ, ਦੋਨੋਂ ਬ੍ਰਦਰ ਜ਼ਖਮੀ ਨੇ, ਲੱਖੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਦੇ ਆ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਥੱਲੇ ਲੈ ਕੇ ਇਹਨਾਂ ਨੂੰ।
ਅੰਮ੍ਰਿਤਸਰ ਰੈਫਰ ਕਰਤਾ?
ਵੇਖਣ ਡਿਆ, ਫੋਨ ਆਫ ਰਿਕਾਰਡ ਕਰ ਲਓ ਜੀ, ਮੈਨੂੰ ਹਜੇ ਕੁਛ ਨਹੀਂ ਪਤਾ ਕੀ ਹੋਇਆ। ਅਸੀਂ ਇੱਥੇ ਹਸਪੀਟਲ ਆ ਗਏ।
ਕੋਈ ਕਿਸੇ ਪੁਲਿਸ ਵਾਲੇ ਵੀ ਜ਼ਖਮੀ ਹੋਇਆ? ਤੁਹਾਡਾ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ?
ਹਾਂਜੀ, ਪਤਾ ਲੱਗਾ ਜ਼ਖਮੀ ਹੋਇਆ, ਬਟ ਮੈਂ ਸਿੱਧਾ ਆਇਆ ਹਸਪੀਟਲ ਆਇਆ, ਉੱਥੋਂ ਪਤਾ ਲੱਗੂ।
ਇੱਥੇ ਕਿੰਨੇ ਬੰਦੇ ਜ਼ਖਮੀ ਨੇ?
ਇੱਥੇ ਦੋ ਬੰਦੇ ਜ਼ਖਮੀ ਨੇ।
ਕਿੰਨੇ ਕੁ ਗੰਭੀਰ ਸੱਟਾਂ ਲੱਗੀਆਂ ਉਹਨਾਂ ਨੂੰ?
ਇਹ ਦਾਖਲ ਨੇ, ਡਾਕਟਰ ਸਾਹਿਬ ਦੱਸ ਸਕਦੇ ਵੀ ਕਿੰਨੀਆਂ ਨੇ ਐਮਰਜੈਂਸੀ।
ਤੁਸੀਂ ਮੌਕੇ ਤੇ ਵੀ ਗਏ ਹੋਵੋਗੇ, ਉੱਥੇ ਦੇ ਕੀ ਹਾਲਾਤ ਨੇ?
ਉੱਥੇ ਪੁਲਿਸ ਲੱਗੀ ਹੈ, ਉੱਥੇ ਕਲੀਅਰ ਕਰ ਰਹੇ, ਵੈਰੀਫਾਈ ਕਰ ਰਹੇ ਨੇ।
ਹਮ। ਤੇ ਕੋਈ ਅਜੇ ਬਿਆਨ ਤੇ ਨਹੀਂ ਹੋਏ ਉਹਨੇ ਕਿਸੇ ਦੇ?
ਨਹੀਂ, ਬਿਆਨ ਨਹੀਂ ਹੋਇਆ।
ਜਦੋਂ ਬਿਆਨ ਹੁੰਦੇ ਆ ਤਾਂ ਉਸ ਤੋਂ ਬਾਅਦ ਫਿਰ ਕੀ ਕਿਸ ਤਰੀਕੇ ਨਾਲ ਕਾਰਵਾਈ ਰੋਕੀ ਜਾਏਗੀ?
ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ।
ਮੁਲਾਜ਼ਮ ਥੋੜੇ ਸੀ ਉੱਥੇ, ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਤੇ ਫਿਰ?
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵਜ੍ਹਾ ਤੁਹਾਡੇ?
ਆਹ ਵੇਖ ਲਓ, ਤੁਸੀਂ ਆਪ ਹੀ ਵੇਖ ਲਓ ਕੀ ਵੱਜਾ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵੱਜਾ।
ਦੋਨਾਂ ਦੋਵੇਂ ਲੱਤਾਂ ਜ਼ਖਮੀ ਹੋਈਆਂ?
ਆਹ ਵੇਖ ਲਓ।
ਕੀ ਲੱਗਦਾ, ਗੋਲੀ ਆ ਕਿ ਹਥਿਆਰ ਆ, ਕੀ ਹੈ? ਹਾਂਜੀ।
ਇਹ ਗੋਲੀਆਂ ਵੱਜੀਆਂ ਨੇ, ਕੋਈ ਹਥਿਆਰ ਕੱਟ ਲੱਗੇ।
ਤੇ ਇੱਥੇ ਕੌਣ ਲੈ ਕੇ ਆਇਆ ਤੁਹਾਨੂੰ ਵਾਪਸ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ ਤੇ।
ਦੋਵੇਂ ਲੱਤਾਂ 'ਚ।
ਪਹਿਲਾਂ ਆਪਣਾ ਦੱਸ।
ਅੱਛਾ, ਮੇਰਾ ਨਾਮ ਡਾਕਟਰ ਸਾਹਿਲ ਆ।
ਕੌਣ ਆਇਆ ਜੀ ਤੁਹਾਡੇ ਕੋਲ ਜ਼ਖਮੀ?
ਅਹ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ with alleged history of gun shot, as per ਜਿਹੜੀ ਉਹਦੀ ਹਿਸਟਰੀ ਆ ਵੀ ਸ਼ਰੇ ਲੱਗੇ ਦੇ ਨੇ ਤੇ ਅਹ, ਨਾਮ ਇਹਦਾ ਨਰਿੰਦਰ ਸਿੰਘ ਸਨ of Kulwant Singh. Incident ਨੇ ਹਾਥੀ ਗੇਟ ਦਾ ਦੱਸਿਆ ਵੀ ਅਕਰੈਂਸ ਉੱਥੇ ਵੱਜੇ ਨੇ। ਤਕਰੀਬਨ ਅ, ਨਹੀਂ, ਅਹ, ਫਿਲਹਾਲ ਤਾਂ ਅਹ, ਜਿਹੜਾ ਲੈਸਰੇਟਿਡ ਵੂੰਡ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅਹ, ਅੱਗੇ ਫਰਦਰ ਐਕਸ-ਰੇਜ਼ ਤੇ ਪਤਾ ਲੱਗੂਗਾ ਵੀ ਕਿਹੜੇ ਅਹ, ਹੈਗੇ ਆ ਅੰਦਰ ਫੋਰਨ ਬਾਡੀਜ਼।
ਕਿੰਨੇ ਇਹ ਸ਼ਰੇ ਵੱਜੇ ਤੇ ਕਿ ਬੁਲਟਸ ਲੱਗੇ ਹੋਏ ਆ?
ਤੇ ਫਰਦਰ ਇਹ ਸਵਾ ਅੱਠ ਵਜੇ ਸਾਡੇ ਕੋਲ ਇੱਧਰ ਐਮਰਜੈਂਸੀ 'ਚ ਆਏ ਨੇ।
ਕਿੰਨੇ ਕੁ ਗ- ਗੰਭੀਰ ਜ਼ਖਮੀ ਨੇ?
ਅਹ ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੇ, ਚਾਰ ਟੋਟਲ ਵੂੰਡ ਸੀਗੇ ਇਹਨਾਂ ਦੇ ਤੇ ਅ, ਉਹਨਾਂ ਦੀ ਆਪਾਂ ਪ੍ਰੋਪਰ ਆਪਾਂ ਇਹਨਾਂ ਟ੍ਰੀਟਮੈਂਟ ਦੇ ਦਿੱਤਾ ਵਾ, ਆਈਵੀ ਲਾਈਨ ਮੇਨਟੇਨ ਕਰਕੇ ਇਹਨਾਂ ਨੂੰ ਡਰੈਸਿੰਗ ਕਰ ਦਿੱਤੀ।
ਹੂੰ।
ਫਰਦਰ ਆਪਾਂ ਇਹਨਾਂ ਨੂੰ ਰੈਫਰ ਕਰਨ ਦਾ ਗੁਰੂ ਨਾਨਕ ਦੇਵ ਅੰਮ੍ਰਿਤਸਰ, ਸੌਰੀ, ਹਾਂਜੀ ਹਾਂਜੀ ਹਾਂਜੀ।
ਅੰਮ੍ਰਿਤਸਰ ਰੈਫਰ। ਕਿੰਨੇ ਜ਼ਖਮੀ ਆਏ ਇਕੱਲੇ ਇਹੋ ਪੁਲਿਸ?
ਨਹੀਂ, ਫਿਲਹਾਲ ਤਾਂ ਸਾਡੇ ਕੋਲ ਇੱਕ ਪੁਲਿਸ ਪਰਸਨ he on duty ਸੀਗੇ, ਜਿਹੜੇ I think P C R ਉਰਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਅ, ਹੈਗੇ ਸੀਗੇ।
ਹਾਂਜੀ।
ਹਾਂਜੀ, thank you.